ਅਸਲਾਮ ਅਲੈਕਮ ਵੀਵਰਸ,
ਵਾਹਿਗੁਰੂ ਜੀ ਦਾ ਖਾਲਸਾ, ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ, ਇੱਕ ਬਹੁਤ ਹੀ ਅਹਿਮ ਮੈਸੇਜ ਆ।
ਵਾਹਿਗੁਰੂ ਜੀ ਦੀ ਫਤਿਹ। ਰਵੀ ਸਿੰਘ ਖਾਲਸਾ ਦਾ ਬੜਾ ਅਹਿਮ ਪੈਗਾਮ ਹੈ।
ਸੋ ਪਹਿਲੇ ਤੇ ਆਪਾਂ ਵੀਡੀਓ ਦੇਖਦੇ ਆ, ਬਾਅਦ ਚੋਂ ਕਰਾਂਗੇ ਗੱਲਬਾਤ।
ਦੋ ਹਜ਼ਾਰ ਗਿਆਰਾਂ ਵਿੱਚ ਹੈਡਲਾਈਨ ਨਿਊਜ਼ ਸੀਗੀ, ਇੱਥੇ ਖਬਰ ਲੱਗੀ ਜਦੋਂ ਇੱਥੇ ਬਹੁਤ ਵੱਡੇ ਵਾਇਲੈਂਟ ਮੌਬ ਆ ਗਏ ਸੀ ਲੰਡਨ ਵਿੱਚ, ਬਹੁਤ ਕੁੱਟ ਕੁਟਾਪਾ ਹੋ ਰਿਹਾ ਸੀਗਾ। ਸਾਰੇ ਗੁਰਦੁਆਰੇ ਸਾਹਮਣੇ ਪਹਿਰੇਦਾਰ ਖੜੇ ਸੀ ਆਪਣੇ ਸਿੰਘ ਨੌਜਵਾਨ ਉਸ ਵੇਲੇ ਗੁਰਦੁਆਰੇ ਦੀ ਪ੍ਰੋਟੈਕਸ਼ਨ ਲਈ ਵੀ ਸਾਡੇ ਗੁਰਦੁਆਰੇ ਹਮਲਾ ਨਹੀਂ ਹੋ ਸਕਦਾ। ਕਿਰਪਾਨਾਂ ਅਸੀਂ ਵੀ ਚੱਕੀਆਂ ਸਾਰਿਆਂ ਨੇ ਉਸ ਵੇਲੇ ਭਈ ਸਾਡੇ ਵਿੱਚ ਇੱਕ ਨਾ ਹੋਵੇ, ਕਿਉਂਕਿ ਸਾਡਾ ਗੁਰੂ ਘਰ ਆ। ਜਦੋਂ ਉਸ ਵੇਲੇ ਸਾਡੇ ਇੱਥੇ ਸਾਊਥ ਹਾਲ ਸ਼ਹਿਰ ਆ, ਬਰਮਿੰਘਮ ਸਾਰੇ ਪਾਸੇ, ਉੱਥੇ ਉਸ ਵੇਲੇ ਸਿੱਖਾਂ ਨੇ ਸਾਡੇ ਮੁਸਲਮਾਨ ਭਰਾ ਦੀ ਮਸਜਿਦ ਨਾਲ ਸੀ ਉੱਥੇ, ਦੂਰ ਨਹੀਂ ਗੁਰਦੁਆਰੇ ਤੋਂ, ਸਿੱਖਾਂ ਨੇ ਉਸ ਵੇਲੇ ਪਹਿਰਾ ਦਿੱਤਾ ਤੇ ਤੁਸੀਂ ਕਰੋ ਨਮਾਜ਼ ਆਪਣੀ ਪੜ੍ਹੋ, ਅਸੀਂ ਬਾਹਰ ਖੜੇ ਹਾਂ। ਇਹ ਦੋ ਹਜ਼ਾਰ ਗਿਆਰਾਂ ਦੀ ਗੱਲ ਆ, ਸਾਰਿਆਂ ਨੂੰ ਪਤਾ। ਇੱਥੇ ਉੱਨੀ ਸੌ ਉਨਾਸੀ ਵਿੱਚ ਸਾਊਥ ਹਾਲ ਦੇ ਵਿੱਚ ਜਿੱਥੇ ਆਪਣੇ ਬਹੁਤ ਭੈਣ ਭਰਾ ਰਹਿ ਰਹੇ ਆ, ਉੱਥੇ ਨੈਸ਼ਨਲ ਫਰੰਟ ਜਿਹੜਾ ਗਰੁੱਪ ਆ, ਜਿਹੜਾ ਬਹੁਤ ਕੱਟੜ ਗੋਰਿਆਂ ਦਾ ਗਰੁੱਪ ਆ, ਉਹ ਕਿਸੇ ਸਾਡੇ ਵਰਗ ਲਾਈਕ ਨਹੀਂ ਕਰਦੇ, ਜਿੱਦਾਂ ਅੱਜ ਕੱਲ੍ਹ ਉਹੀ ਗੱਲ। ਉਸ ਵੇਲੇ ਉਹਨੇ ਬਹੁਤ ਹੀ ਚਲੋ ਰੌਲਾ ਪਾਇਆ ਸਾਡੇ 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 ਸਾਰੇ ਜਿਹੜੇ ਵੀ ਸਾਡੇ ਵਰਗੀ ਚਮੜੀ ਜਿਹਨਾਂ ਦੀ ਆ, ਵੀ ਰੰਗ ਸਾਡਾ ਮਿਲਦਾ ਨਹੀਂਗਾ। ਉੱਥੇ ਬਹੁਤ ਵੱਡੇ ਰਾਇਟਸ ਹੋਈਆਂ, ਸਾਡੀ ਉੱਥੇ ਸਾਰੀ ਕਮਿਊਨਿਟੀ ਰਲ ਮਿਲ ਕੇ ਖੜੇ ਹੋਏ, ਉਹਨਾਂ ਦਾ ਵਿਰੋਧ ਕੀਤਾ। ਪੁਲਿਸ ਵੀ ਉਸ ਵੇਲੇ ਨਸਲਵਾਦੀ ਸੀਗੀ, ਪੁਲਿਸ ਵੀ ਸਾਡੇ ਉੱਪਰ ਉਸ ਵੇਲੇ ਡੰਡੇ ਫੇਰਦੀ ਸਾਰਿਆਂ ਉੱਪਰ ਜਿਹੜੇ ਉੱਥੇ ਖੜੇ ਹੋ ਕੇ ਇਹ ਨਸਲਵਾਦੀਆਂ ਦਾ ਟਾਕਰਾ ਕਰਦੇ ਸੀਗੇ। ਇਹ ਸਾਡਾ ਇਤਿਹਾਸ ਆ ਵੀ ਜਿੱਥੇ ਵੀ ਇੱਦਾਂ ਕੋਈ ਨਸਲਵਾਦੀ ਕੋਈ ਗੱਲ ਕਰਦਾ, ਅਸੀਂ ਵੀ ਇੱਕ ਟਾਰਗੇਟ ਨਿਸ਼ਾਨਾ ਬਣ ਜਾਂਦੇ। ਜਿਹੜੇ ਤੁਹਾਨੂੰ ਕਹਿੰਦੇ ਨਹੀਂ ਨਹੀਂ ਸਿੱਖ ਨਾ ਵਿੱਚ ਆਵੋ, ਉਹ ਤਾਂ ਮੁਸਲਮਾਨ ਦੇ ਖਿਲਾਫ ਆ, ਇਹ ਬਹੁਤ ਗਲਤ ਆ, ਕਿਉਂਕਿ ਤੁਹਾਨੂੰ ਮਿਸਲੀਡ ਕਰ ਰਹੇ ਵੀ ਤੁਸੀਂ ਮੁਸਲਮਾਨ ਦੇ ਖਿਲਾਫ ਹੋ ਜਾਓ। ਸੋ ਅਸੀਂ ਨਹੀਂ ਕਹਿੰਦੇ ਵੀ ਅਸੀਂ ਜਾ ਕੇ ਇਕੱਲੇ ਪ੍ਰੋਟੈਸਟ ਕਰਦੇ ਕਿਉਂਕਿ ਉਹ ਮੁਸਲਮਾਨ ਨਿਸ਼ਾਨਾ ਕਰ ਰਹੇ ਆ। ਅਸੀਂ ਪ੍ਰੋਟੈਸਟ ਕਰਦੇ ਹਾਂ ਜਾ ਕੇ, ਅਸੀਂ ਕਹਿੰਦੇ ਹਾਂ ਕਿਉਂਕਿ ਉਹ ਵੀ ਇਨਸਾਨ ਆ। ਇਨਸਾਨੀਅਤ ਤੌਰ ਤੇ ਕਿਸੇ ਨੂੰ ਇੱਦਾਂ ਡਰ ਨਹੀਂ ਹੋਣਾ ਚਾਹੀਦਾ ਵੀ ਮੇਰੇ ਉੱਪਰ ਕੋਈ ਹਮਲਾ। ਇਹ ਇੰਗਲੈਂਡ ਆ, ਅਸੀਂ ਨਹੀਂ ਕਹਿੰਦੇ ਜਾ ਕੇ ਉੱਥੇ ਦਿਨ ਦਿਹਾੜੀ ਕਿਸੇ ਨਾਲ ਪੰਗੇ ਲਵੋ, ਪਰ ਸਾਨੂੰ ਪਤਾ ਸਾਡੀ ਕਮਿਊਨਿਟੀ ਵੀ ਟਾਰਗੇਟ ਆ। ਸਾਡੇ ਵੀ ਹੁਣ ਗੁਰਦੁਆਰੇ ਸਾਹਿਬ ਤੇ ਫੋਨ ਆਈ ਜਾਂਦੇ ਕਈ ਤੋਂ, ਕਈ ਸਾਡੇ ਨੌਜਵਾਨ ਪੋਸਟ ਵੀ ਪਾਈ ਜਾਂਦੇ, ਗੁਰਦੁਆਰੇ ਸਾਹਿਬ ਤੇ ਪਹਿਰਾ ਰੱਖੋ, ਪਹਿਰਾ ਦਿਓ, ਆ ਬਹੁਤ ਮਾੜਾ ਸਮਾਂ। ਬਿਲਕੁਲ, ਕਿਉਂਕਿ ਨਸਲਵਾਦ ਨੂੰ ਪਤਾ ਹੀ ਨਹੀਂ ਕੀ ਆ, ਇੰਨੀ ਨਫ਼ਰਤ ਚ ਅੰਨ੍ਹੇ ਫਿਰਦੇ, ਉਹ ਪਤਾ ਹੀ ਨਹੀਂ ਕੀ ਆ। ਅਸੀਂ ਨਸਲਵਾਦੀਆਂ ਦਾ ਵਿਰੋਧ ਕਰਦੇ ਕਿਉਂਕਿ ਅਸੀਂ ਵੀ ਵਿਕਟਮ ਬਣਦੇ ਫਿਰ ਉਹਨਾਂ ਦਾ। ਅੱਜ ਅਸੀਂ ਬਸ ਚੁੱਪ ਕਰਕੇ ਬਹਿ ਜਾਈਏ, ਪਰ ਇਹ ਨਹੀਂ ਵੀ ਅਸੀਂ ਕਹਿੰਦੇ ਵੀ ਕਿਸੇ ਦਾ ਮੁਜ਼ਾਹਰੇ ਦਾ ਕੋਈ ਹੱਕ ਨਹੀਂ ਗਾ, ਹੱਕ ਹੈਗਾ, ਪਰ ਉਹ ਢੰਗ ਹੁੰਦਾ ਇਹ ਬਸ ਭੰਨ ਤੋੜ ਕਰਨੀ, ਕਿਸੇ ਨੂੰ ਕੁੱਟ ਕੁਟਾਪਾ ਕਰਨਾ। ਇਹ ਗੱਲ ਬਹੁਤ ਵੱਧ ਰਹੀ ਆ ਵੀ ਸਾਡੀ ਜਿਹੜੀ ਕਮਿਊਨਿਟੀ UK ਵਿੱਚ ਆ, ਸਾਨੂੰ ਵੀ ਇੱਕਦਮ ਸਾਵਧਾਨ ਹੋਣਾ ਚਾਹੀਦਾ ਕਿ ਸਾਡੇ ਉੱਪਰ ਹਮਲੇ ਹੋਣੇ ਇੱਦਾਂ ਦੇ ਕਿ ਜੇ ਇੱਕ ਵਾਰੀ ਉੱਧਰ ਕਰ ਰਹੇ ਸਾਡੇ ਹੋਣੇ। ਸੋ ਸਾਡੀ ਇਹ ਬੇਨਤੀ ਆ, ਇਕੱਠੇ ਹੋਵੋ, ਇੱਕ ਦੂਜੇ ਦੀ ਤੁਸੀਂ ਸਾਥ ਦੇਵੋ, ਜਿੱਦਾਂ ਪਹਿਲਾਂ ਵੀ ਦਿੱਤਾ, ਕਿੰਨੇ ਤੁਹਾਨੂੰ ਐਗਜ਼ਾਮਪਲ ਦਿੱਤੇ ਆ। ਇਕੱਠੇ ਹੋ ਕੇ ਇਹ ਜਿਹੜਾ ਮਾੜਾ ਸਮਾਂ ਅਸੀਂ ਨਿਭਾਈਏ ਤੇ ਆਪਣੇ ਜਿਹੜੇ ਪਰਿਵਾਰ ਆ, ਆਪਣੇ ਜਿਹੜੇ ਰਿਸ਼ਤੇਦਾਰ ਆ, ਆਪਣੀ ਜਿਹੜੀ ਕਮਿਊਨਿਟੀ ਆ, ਉਹ ਸੇਫ ਰਵੇ।
ਦੋਸਤੋ, ਰਵੀ ਸਿੰਘ ਖਾਲਸਾ ਸਾਹਿਬ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਮਸਲਾ ਪੇਸ਼ ਆਵੇ, ਕੋਈ ਘਾਟਾ ਵਾਧਾ ਹੋ ਜਾਵੇ, ਕਿਤੇ ਉਹਨਾਂ ਦੀ ਜ਼ਰੂਰਤ ਪੈ ਜਾਵੇ, ਉੱਥੋਂ ਸਭ ਤੋਂ ਪਹਿਲੇ ਪਹੁੰਚਦੇ ਨੇ। ਹੋਰ ਕੋਈ ਮਦਦ ਵਾਸਤੇ ਪਹੁੰਚੇ ਨਾ ਪਹੁੰਚੇ, ਰਵੀ ਸਿੰਘ ਖਾਲਸਾ ਉੱਥੇ ਸਭ ਤੋਂ ਪਹਿਲੇ ਪਹੁੰਚਦਾ ਹੈ। ਵੇਖੋ, ਤੁਰਕੀ ਤੁਰਕੀ ਦੇ ਵਿੱਚ ਜ਼ਲਜ਼ਲਾ ਆਇਆ, ਰਵੀ ਸਿੰਘ ਖਾਲਸਾ ਸਭ ਤੋਂ ਉੱਥੇ ਪਹਿਲੇ ਪਹੁੰਚਿਆ, ਉੱਥੇ ਜਾ ਕੇ ਲੋਕਾਂ ਦੀ ਇਮਦਾਦ ਕੀਤੀ ਉਹਨੇ।
ਵੀਰ ਜੀ, ਇਹ ਉਹੀ ਭਾਈ ਸਾਹਿਬ ਨਹੀਂ ਜਿਹੜੇ ਮਤਲਬ ਕਿ ਪਾਕਿਸਤਾਨ 'ਚ ਵੀ ਸੈਲਾਬ ਆਇਆ ਸੀ ਤੇ ਇਮਦਾਦ ਵਾਸਤੇ ਆਏ ਸਨ, ਫੰਡ ਵਾਸਤੇ ਆਏ ਸਨ?
ਬਿਲਕੁਲ ਬਿਲਕੁਲ, ਇਹ ਉਹੀ ਰਵੀ ਸਿੰਘ ਖਾਲਸਾ ਨੇ ਜਿਹੜੇ ਪਾਕਿਸਤਾਨ 'ਚ ਇਹਨਾਂ ਨੇ ਇਮਦਾਦ ਕੀਤੀ ਹੈ।
ਯਾਰ ਸਲਾਮ ਹੈ ਰਵੀ ਸਿੰਘ ਰਵੀ ਸਿੰਘ ਖਾਲਸਾ ਨੂੰ, ਸਿੱਖ ਭਾਈਆਂ ਨੂੰ, ਖਾਲਸਾ ਏਡ ਨੂੰ ਮੇਰਾ ਸਲਾਮ ਹੈ।
ਸਲਾਮ ਹੈ, ਸਾਡੇ ਪਾਕਿਸਤਾਨੀਆਂ ਦਾ ਸਲਾਮ ਹੈ, ਉਹਨਾਂ ਨੇ ਬੇਤਹਾਸ਼ਾ ਇਮਦਾਦ ਕੀਤੀ, ਬੇਤਹਾਸ਼ਾ ਮਦਦ ਕੀਤੀ ਪਾਕਿਸਤਾਨ।
ਸਾਡੇ ਸਾਡੇ ਮੁਸਲਮਾਨਾਂ ਸਾਡੇ ਮੁਸਲਮਾਨਾਂ ਦਾ ਸਲਾਮ ਹੈ ਯਾਰ। ਜਿਸ ਤਰ੍ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਸੀ ਵੀ ਤੁਹਾਡਾ ਮਾਲ ਜਾਂਦਾ ਜਾਵੇ, ਤੁਹਾਡੀ ਜਾਨ ਜਾਂਦੀ ਜਾਵੇ, ਹਰ ਸ਼ੈ ਜਾਂਦੀ ਜਾਵੇ, ਪਰ ਹੱਕ ਪ੍ਰਸਤੀ ਤੋਂ ਤੁਸੀਂ ਨਹੀਂ ਹਟਣਾ। ਮੈਂ ਕੁਰਬਾਨ ਜਾਵਾਂ ਉਹਨਾਂ ਸਿੱਖ ਵੀਰਾਂ ਤੇ ਕਿ ਜਿਨ੍ਹਾਂ ਨੇ ਕਿਹਾ ਵੀ ਵੀਰੋ, ਹਾਲਾਂਕਿ ਮੁਸਲਿਮ ਧਰਮ ਹੋਰ ਆ, ਸਿੱਖੀਜ਼ਮ ਹੋਰ ਆ, ਲੇਕਿਨ ਉਹਨਾਂ ਨੇ ਇਸ ਚੀਜ਼ ਨੂੰ ਨਹੀਂ ਦੇਖਿਆ ਵੀ ਲੋਕ ਸਾਨੂੰ ਕਹਿਣਗੇ ਵੀ ਤੁਸੀਂ ਮੁਸਲਮਾਨ ਹੋ ਤੇ ਤੁਸੀਂ ਸਿੱਖਾਂ ਦੀ, ਮਤਲਬ ਕਿ ਤੁਸੀਂ ਸਿੱਖ ਹੋ ਤੇ ਤੁਸੀਂ ਮੁਸਲਮਾਨਾਂ ਦੀ ਪੈਰਵੀ ਕਰਨ ਦੇ ਹੋ, ਨਮਾਜ਼ ਪੜ੍ਹਨ ਦੇ ਨੇ। ਉਹਨਾਂ ਨੇ ਇਸ ਚੀਜ਼ ਨੂੰ ਮੱਦੇਨਜ਼ਰ ਨਹੀਂ ਰੱਖਿਆ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਇਸ ਗੱਲ ਨੂੰ ਰੱਖਿਆ ਵੀ ਹੱਕ ਦੇਖਿਆ। ਉਹਨਾਂ ਨੇ ਇਹ ਦੇਖਿਆ ਕਿ ਮੁਸਲਮਾਨ ਨਮਾਜ਼ ਪੜ੍ਹਦੇ ਪਏ ਆ, ਸੋਹਣੇ ਰੱਬ ਦੀ ਇਬਾਦਤ ਕਰਦੇ ਪਏ ਆ, ਤੇ ਰੱਬ ਤੇ ਯਾਰ ਇੱਕ ਹੀ ਆ। ਔਰ ਮੈਂ ਸਲਾਮ ਕਰਨਾ ਵਾਂ ਆਪਣੇ ਤਮਾਮ ਸਿੱਖ ਭਾਈਆਂ ਨੂੰ ਇੱਕ ਐਜ਼ ਏ ਮੁਸਲਿਮ ਹੋਣ ਦੇ ਨਾਤੇ ਕਿ ਯਾਰ ਉਹਨਾਂ ਦੀ ਅਜ਼ਮਤ ਨੂੰ ਸਲਾਮ ਹੈ, ਖਾਲਸਾ ਏਡ ਨੂੰ ਮੇਰਾ ਸਲਾਮ ਹੈ।
ਦੋਸਤੋ, ਰਵੀ ਸਿੰਘ ਖਾਲਸਾ ਮੈਨੂੰ ਉਹ ਬੰਦਾ ਲੱਗਦਾ ਹੈ ਜਿਹੜਾ ਕਿ sikhi ਦੇ ਉੱਤੇ ਬਿਲਕੁਲ ਤੁਰ ਰਿਹਾ, ਸਹੀ sikhi ਦੇ ਉੱਤੇ ਤੁਰ ਰਿਹਾ। ਉਹਦੀ ਵਜ੍ਹਾ ਕੀ ਹੈ ਕਿ ਉਹ ਇਨਸਾਨੀਅਤ ਦੇ ਨਾਲ ਤੁਰਦਾ ਪਿਆ ਹੈ। ਜੋ ਗੁਰੂ ਸਾਹਿਬਾਨ ਨੇ ਕਿਹਾ ਹੈ ਕਿ ਹੱਕ ਸੱਚ ਦੇ ਨਾਲ ਤੁਰਨਾ ਹੈ, ਹੱਕ ਸੱਚ ਦੇ ਨਾਲ ਖਲੋਣਾ ਹੈ, ਉਹ ਰਵੀ ਸਿੰਘ ਖਾਲਸਾ ਬਿਲਕੁਲ ਹੱਕ ਸੱਚ ਦੇ ਨਾਲ ਖਲੋਂਦਾ ਹੈ। ਉਹਨੇ ਇਹ ਨਹੀਂ ਵੇਖਿਆ ਕਿ ਮੁਸਲਮਾਨ ਜਿਹੜੇ ਨੇ, ਕਈਆਂ ਨੇ ਕਿਹਾ ਨਾ ਕਿ ਉਹ ਮੁਸਲਮਾਨਾਂ ਦਾ ਆਪਸ ਦਾ ਮਸਲਾ ਹੈ ਤੇ ਅਸੀਂ ਸਿੱਖ ਹੋਣ ਦੇ ਨਾਤੇ ਤੁਸੀਂ ਕਿਉਂ ਉਧਰ ਉਹਨਾਂ ਦੀ, ਲੇਕਿਨ ਉਹਨਾਂ ਨੇ ਕਿਹਾ ਨਹੀਂ, ਉਹ ਇਨਸਾਨੀਅਤ ਤੇ ਹੈ ਨਾ। ਹੁਣ ਗੋਰੇ ਵੇਖੋ, ਉਹ ਚਿੱਟੀ ਚਮੜੀ ਹੋਣ ਦਾ ਫਾਇਦਾ ਚੁੱਕਦੇ ਨੇ। ਸਾਡੇ ਨਬੀ ਆਏ, ਉਹਨਾਂ ਨੇ ਕਿਹਾ ਕਿ ਨਾ ਗੋਰੇ ਨੂੰ ਕਾਲੇ ਤੇ ਤੇ ਨਾ ਕਾਲੇ ਨੂੰ ਗੋਰੇ ਤੇ, ਨਾ ਅਰਬੀ ਨੂੰ ਅਜਮੀ ਤੇ ਤੇ ਨਾ ਅਜਮੀ ਨੂੰ ਅਰਬੀ ਤੇ, ਨਾ punjabi ਨੂੰ ਹਿੰਦੀ ਤੇ ਤੇ ਨਾ ਹਿੰਦੀ ਨੂੰ punjabi ਤੇ ਕੋਈ ਅਹਿਮੀਅਤ ਹਾਸਲ ਹੈ। ਉਹਨਾਂ ਕਿਹਾ ਸਭ ਬਰਾਬਰ ਹੈ, ਕਿਉਂਕਿ ਢਿੱਡ ਸਭ ਦਾ ਬਰਾਬਰ ਹੈਗਾ, ਇਸ ਲਈ ਹਰ ਬੰਦਾ ਬਰਾਬਰ ਹੈ। ਇਸ ਲਈ ਰਵੀ ਸਿੰਘ ਖਾਲਸਾ ਨੂੰ ਮੈਂ ਸਲੂਟ ਪੇਸ਼ ਕਰਨਾ, ਸਲਾਮ ਪੇਸ਼ ਕਰਨਾ ਕਿ ਉਹ ਸਾਰੇ ਜਿਹੜੇ ਪਹਿਲੇ ਗੁਰੂ ਤੋਂ ਲੈ ਕੇ ਦਸਵੇਂ ਗੁਰੂ ਤੱਕ ਆਏ, ਜਿਹੜਾ ਉਹਨਾਂ ਨੇ ਗੱਲਬਾਤ ਕੀਤੀ ਕਿ ਖਾਲਸੇ ਦੇ ਨਾਲ ਤੁਸੀਂ ਰਹਿਣਾ ਹੈ। ਵੇਖੋ ਨਾ, ਜਦੋਂ ਜਿੰਨੀ ਦੇਰ ਤੱਕ ਖਾਲਸਾ ਸੀ, ਮਹਾਰਾਜਾ ਰਣਜੀਤ ਸਿੰਘ ਦਾ ਦੌਰ ਕਿੱਡਾ ਬਿਹਤਰੀਨ ਦੌਰ ਗੁਜ਼ਰਿਆ ਕਿ ਗੋਰੇ ਜਿਹੜੇ ਨੇ ਆ ਕੇ ਇੱਥੇ ਆ ਕੇ ਨੌਕਰੀਆਂ ਕਰਦੇ ਸਨ। ਉਹਦੀ ਕੀ ਵਜ੍ਹਾ ਸੀ ਕਿ ਵੇਖੋ ਨਾ, ਗੁਰੂ ਸਾਹਿਬਾਨ ਨੇ ਸਭ ਤੋਂ ਪਹਿਲੇ ਇੱਕ ਇਹ ਗੱਲ ਕੀਤੀ ਕਿ ਵੇਖੋ, ਜਿਹਨੇ ਖਾਲਸੇ ਦੀ ਗੱਦੀ ਤੇ ਬਹਿਣਾ ਹੈ ਨਾ, ਉਹਨੇ ਜੋ ਆਪਣੀ ਤਨਖਾਹ ਰੱਖਣੀ ਉਹੀ ਉਹਨੇ ਮਜ਼ਦੂਰ ਦੀ ਤਨਖਾਹ ਰੱਖਣੀ, ਕਿਉਂਕਿ ਉਹਦਾ ਆਪਣਾ ਗੁਜ਼ਾਰਾ ਨਹੀਂ ਨਾ ਹੋਏਗਾ। ਉਹਨੂੰ ਫੇਰ ਪਤਾ ਲੱਗੇਗਾ ਕਿ ਮੇਰਾ ਗੁਜ਼ਾਰਾ ਨਹੀਂ ਹੋਣ ਡਿਆ ਇੰਨੀ ਤਨਖਾਹ ਦੇ ਵਿੱਚ ਤੇ ਮਜ਼ਦੂਰ ਦਾ ਕਿਵੇਂ ਹੋ ਰਿਹਾ।
ਜੇ ਉਹਨੇ ਆਪਣਾ ਗੁਜ਼ਾਰਾ ਕਰਨਾ ਹੈ, ਫਿਰ ਉਹਨੂੰ ਆਪਣੀ ਤਨਖਾਹ ਵਧਾਉਣ ਦੇ ਨਾਲ ਨਾਲ ਮਜ਼ਦੂਰ ਦੀ ਤਨਖਾਹ ਵਧਾਉਣੀ ਚਾਹੀਦੀ ਹੈ, ਉਹਨੂੰ ਵਧਾਉਣੀ ਪਏਗੀ। ਇਹ ਏ ਖਾਲਸਾ। ਅਸੀਂ ਖਾਲਸੇ ਰਾਜ ਨੂੰ ਸਪੋਰਟ ਕਰਨੇ ਆ, ਅਸੀਂ ਖਾਲਸੇ ਰਾਜ ਦੇ ਨਾਲ ਨਾਲ ਆ। ਦੁਬਾਰਾ ਖਾਲਸਾ ਰਾਜ ਆਣਾ ਚਾਹੀਦਾ ਹੈ।
ਦੋਸਤੋ, ਮੈਂ ਇੱਕ ਮੁਸਲਮਾਨ ਹੋਣ ਦੇ ਨਾਤੇ ਰਵੀ ਸਿੰਘ ਖਾਲਸਾ ਸਾਹਿਬ ਨੂੰ ਇੱਕ ਵਾਰੀ ਫਿਰ ਬਲਕਿ ਦੋਨੇ ਹੱਥਾਂ ਨਾਲ ਸਲੂਟ ਪੇਸ਼ ਕਰਨਾ ਵਾਂ ਔਰ ਉਹਨਾਂ ਦਾ ਸ਼ੁਕਰੀਆ ਅਦਾ ਵੀ ਕਰਨਾ ਵਾਂ ਕਿ ਮਾਸ਼ਾਅੱਲਾ ਜਿੱਥੇ ਵੀ ਮਤਲਬ ਕਿ ਸਿੱਖ ਮੁਸਲਿਮ ਭਾਈਚਾਰੇ ਦੀ ਗੱਲ ਆਂਦੀ ਆ, ਉਹ ਪਿਛਾਂ ਨਹੀਂ ਹਟਦੇ, ਪੈਰ ਪਿਛਾਂ ਨੂੰ ਨਹੀਂ ਪਾਉਂਦੇ। ਉਹ ਮਤਲਬ ਕਿ ਉਹ ਸਹੀ ਗੁਰੂ ਦੇ ਸਿੱਖ ਹੋਣ ਦਾ ਨਾ ਹੱਕ ਅਦਾ ਕਰ ਰਹੇ ਨੇ। ਜਿਸ ਤਰ੍ਹਾਂ ਕਿ ਵੀਰ ਜੀ ਹੁਣਾਂ ਨੇ ਆਖਿਆ ਕਿ ਪਹਿਲੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਜਿੰਨੇ ਵੀ ਗੁਰੂ ਆਏ ਆ, ਉਹਨਾਂ ਨੇ ਇਹੀ ਚੀਜ਼ ਦਾ ਪ੍ਰਚਾਰ ਕੀਤਾ। ਗੁਰੂ ਨਾਨਕ ਸਾਹਿਬ ਨੇ ਵੀ ਇਸੇ ਗੱਲ ਦਾ ਪ੍ਰਚਾਰ ਕੀਤਾ ਵਾ ਕਿ ਹੱਕ ਦੀ, ਸੱਚ ਦੀ ਗੱਲ ਕਰਨੀ ਚਾਹੀਦੀ ਆ। ਰਵੀ ਸਿੰਘ ਖਾਲਸਾ ਦਾ ਅਸੀਂ ਬਹੁਤ ਸ਼ੁਕਰੀਆ ਅਦਾ ਕਰਨੇ ਆ ਤੇ ਉਹਨਾਂ ਨੂੰ ਸਲੂਟ ਪੇਸ਼ ਕਰਨੇ ਆ ਕਿ ਜਿਹੜਾ ਵੀ ਜਿੱਥੇ ਵੀ ਸਿੱਖ ਮੁਸਲਿਮ ਭਾਈਚਾਰੇ ਦੀ ਗੱਲ ਆਂਦੀ ਆ, ਉਹ ਪਿਛਾਂ ਨਹੀਂ ਹਟਦੇ।
ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਤੁਹਾਨੂੰ ਕੈਸੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਜੇ। ਆਪਣਾ ਤੇ ਆਪਣੇ ਖਾਨਦਾਨ ਦਾ ਖਿਆਲ ਰੱਖਿਆ ਜੇ। ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਦਾ ਖਾਲਸਾ
ਤੇ ਵਾਹਿਗੁਰੂ ਜੀ ਦੀ ਫਤਿਹ।